ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਫਿਰ ਤੋਂ ਇੱਕ ਵੀਡੀਓ ਲੈ ਕੇ ਆਏ ਹਾਂ। ਆਪਣੀ ਅੱਜ ਦੀ ਵੀਡੀਓ ਜਿਹੜੀ ਪਿਛਲੀ ਵੀਡੀਓ ਸੀ, ਉਹਦੇ ਨਾਲ ਮਿਲਦੀ ਜੁਲਦੀ ਹੈ। ਉਹਦੇ ਵਿੱਚ ਆਪਾਂ ਡਿਸਕਸ ਕੀਤੇ ਸੀ ਕਿ ਔਰਤਾਂ ਦੇ ਵਿੱਚ ਡਿਪ੍ਰੈਸ਼ਨ ਕਿਉਂ ਵੱਧ ਰਿਹਾ ਵਾ, ਤੇ ਅੱਜ ਆਪਾਂ ਉਹਨਾਂ ਦੇ ਥੋੜ੍ਹੇ ਜਿਹੇ ਹੱਲ ਦੱਸਾਂਗੇ। ਕੁਛ ਪੁਆਇੰਟ ਮੈਂ ਨੋਟ ਕਰਤੇ ਨੇ, ਕੁਛ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ, ਆਪਾਂ ਉਹਨਾਂ ਨੂੰ ਡਿਸਕਸ ਕਰਦੇ ਕਰਦੇ ਅੱਗੇ ਰਾਈਟ ਕਰੀ ਜਾਵਾਂਗੇ। ਹਾਂਜੀ, ਸੋ ਮੈਂ ਦੀਪ, ਤੁਹਾਨੂੰ ਮੇਰੇ ਵਿਚਾਰ ਕਿਵੇਂ ਦੇ ਲੱਗਦੇ ਨੇ, ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਜ਼ਰੂਰ ਦੱਸਿਓ। ਕੋਈ ਗਲਤੀ ਹੋਏ ਤੇ ਮਾਫੀ ਕਰ ਦਿਓ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਜਿਹੜੀਆਂ ਔਰਤਾਂ ਦੇ ਵਿੱਚ ਡਿਪਰੈਸ਼ਨ ਵੱਧ ਗਿਆ ਸੀਗਾ, ਉਹਨਾਂ ਦੇ ਆਪਾਂ ਰੀਜ਼ਨ ਦੱਸ ਚੁੱਕੇ ਹਾਂ ਤੁਹਾਨੂੰ। ਹੁਣ ਇਸ ਵੀਡੀਓ ਵਿੱਚ ਅੱਜ ਅਸੀਂ ਗੱਲ ਕਰਾਂਗੇ ਉਹ ਤਰੀਕੇ ਜਿਨ੍ਹਾਂ ਨਾਲ ਲੇਡੀਜ਼ ਦੇ ਵਿੱਚ ਆਪਣਾ ਡਿਪਰੈਸ਼ਨ ਦੂਰ ਕਰ ਸਕਦੀਆਂ ਨੇ। ਜ਼ਿੰਦਗੀ ਵਿੱਚ ਚਾਹੇ ਕਿੰਨੀਆਂ ਵੀ ਮੁਸ਼ਕਲਾਂ ਆ ਜਾਣ, ਆਪਣੇ ਮਨ ਨੂੰ ਮਜ਼ਬੂਤ ਰੱਖਣਾ ਬਹੁਤ ਜ਼ਰੂਰੀ ਹੈ। ਆਪਣੇ ਆਪ ਨਾਲ ਪਿਆਰ ਕਰੋ, ਆਪਣੇ ਦਿਲ ਦੀ ਗੱਲ ਕਹੋ ਤੇ ਵਾਹਿਗੁਰੂ ਤੇ ਭਰੋਸਾ ਰੱਖੋ। ਜਦੋਂ ਜ਼ਿੰਦਗੀ ਵਿੱਚ ਚੁੱਪ ਵੱਧ ਜਾਂਦੀ ਹੈ ਤੇ ਅੰਦਰਲਾ ਦਰਦ ਡਿਪਰੈਸ਼ਨ ਬਣ ਜਾਂਦਾ ਹੈ। ਪਰ ਯਾਦ ਰੱਖੋ, ਤੂੰ ਕਮਜ਼ੋਰ ਨਹੀਂ ਹੈ, ਇੱਕ ਮਜ਼ਬੂਤ ਔਰਤ ਹੈ ਜਿਸਨੇ ਕਈ ਤੂਫਾਨ ਝੱਲੇ ਨੇ। ਠੀਕ ਹੈ ਨਾ? ਆਪਣੇ ਆਪ ਨੂੰ ਮਜ਼ਬੂਤ ਬਣਾਉਣਾ ਸਿੱਖੋ, ਕਿਉਂਕਿ ਜੇ ਤੁਸੀਂ ਆਪਣੇ ਆਪ ਨੂੰ ਪਹਿਲਾਂ ਹੀ ਕਮਜ਼ੋਰ ਬਣਾ ਲਓਗੇ ਤਾਂ ਤੁਸੀਂ ਕਿਸੇ ਵੀ ਮੁਸੀਬਤ ਦਾ ਸਾਹਮਣਾ ਨਹੀਂ ਕਰ ਸਕਦੇ। ਹਰ ਸਵੇਰ ਇੱਕ ਨਵਾਂ ਮੌਕਾ ਲੈ ਕੇ ਆਉਂਦੀ ਹੈ ਖੁਦ ਨੂੰ ਬਿਹਤਰ ਬਣਾਉਣ ਦਾ, ਆਪਣੀ ਹਾਰ ਨੂੰ ਜਿੱਤ ਵਿੱਚ ਬਦਲਣ ਦਾ। ਹੌਸਲਾ ਨਾ ਹਾਰੋ, ਕਿਉਂਕਿ ਸੂਰਜ ਹਮੇਸ਼ਾ ਹਨੇਰੇ ਤੋਂ ਬਾਅਦ ਹੀ ਚੜ੍ਹਦਾ ਵਾ। ਆਪਣੇ 'ਤੇ ਵਿਸ਼ਵਾਸ ਰੱਖੋ, ਕਿਉਂਕਿ ਤਾਕਤ ਤੁਹਾਡੇ ਅੰਦਰ ਹੀ ਹੈ। ਕਿਉਂਕਿ ਕੋਈ ਵੀ ਤੁਹਾਨੂੰ ਆਣ ਕੇ ਦੱਸੇਗਾ ਨਹੀਂ ਕਿ ਤੁਸੀਂ ਇਸ ਡਿਪਰੈਸ਼ਨ ਚੋਂ ਨਿਕਲਣਾ ਵਾ। ਇਹ 'ਚੋਂ ਭੈਣੋ ਤੁਹਾਨੂੰ ਖੁਦ ਹੀ ਨਿਕਲਣਾ ਪੈਣਾ। ਕੋਈ ਆਣ ਕੇ ਤੁਹਾਨੂੰ ਸਰਟੀਫਿਕੇਟ ਨਹੀਂ ਦੇਣ ਲੱਗਾ ਕਿ ਤੁਸੀਂ ਕਿਸੇ ਲਈ ਚੰਗਾ ਕੀਤਾ ਵਾ, ਭਾਵੇਂ ਤੁਸੀਂ ਸਾਰੀ ਉਮਰ ਉਹਨਾਂ ਲਈ ਕਰ ਦਿਓ। ਇਸ ਲਈ ਤੁਹਾਨੂੰ ਕੋਈ ਵੀ ਚੀਜ਼ ਹੈ, ਤੁਹਾਨੂੰ ਉਹਦੇ ਲਈ ਖੁਦ ਹੀ ਮਿਹਨਤ ਕਰਨੀ ਪਈ। ਕਿਸੇ 'ਤੇ ਆਸ ਰੱਖਣੀ ਛੱਡ ਦਿਓ ਕਿ ਕੋਈ ਆਣ ਕੇ ਮੇਰਾ ਸਾਥ ਦਊਗਾ ਅਤੇ ਮੈਂ ਉਸ ਚੀਜ਼ 'ਚੋਂ ਨਿਕਲਣਾ ਵਾ। ਹਾਰਨਾ ਕਹਿੰਦੇ ਕਿਸੇ ਚੀਜ਼ ਦਾ ਬੁਰਾ ਨਹੀਂ ਹੁੰਦਾ। ਜੇ ਤੁਸੀਂ ਕਿਸੇ ਚੀਜ਼ ਦੇ ਵਿੱਚੋਂ ਫੇਲ ਹੋ ਗਏ ਹੋ, ਅਨਸਕਸੈਸਫੁਲ ਹੋ ਗਏ, ਹਾਰ ਚੁੱਕੇ ਹੋ, ਹਾਰਨਾ ਬੁਰਾ ਨਹੀਂ ਹੁੰਦਾ। ਹਾਰ ਕੇ ਹੌਸਲਾ ਟੁੱਟ ਜਾਣਾ ਬੁਰਾ ਹੁੰਦਾ ਵਾ। ਹਰ ਹਾਰ ਦੇ ਪਿੱਛੇ ਇੱਕ ਸਬਕ ਲੁਕਿਆ ਹੁੰਦਾ ਹੈ, ਜੇ ਸਿੱਖ ਲਿਆ ਤਾਂ ਤੁਸੀਂ ਕਦੇ ਨਹੀਂ ਹਾਰਦੇ। ਜਦ ਤੱਕ ਤੁਸੀਂ ਖੁਦ 'ਤੇ ਵਿਸ਼ਵਾਸ ਨਹੀਂ ਕਰਦੇ, ਦੁਨੀਆ ਵੀ ਨਹੀਂ ਕਰੇਗੀ। ਆਪਣੀ ਕਾਬਲੀਅਤ 'ਤੇ ਭਰੋਸਾ ਰੱਖੋ। ਰੱਬ ਨੇ ਹਰ ਇਨਸਾਨ ਨੂੰ ਕਿਸੇ ਨਾ ਕਿਸੇ ਮਕਸਦ ਲਈ ਬਣਾਇਆ ਹੁੰਦਾ ਹੈ। ਜੋ ਸਮੇਂ ਦੀ ਕਦਰ ਕਰਦਾ ਹੈ, ਉਹ ਕਦੇ ਖਾਲੀ ਹੱਥ ਨਹੀਂ ਰਹਿੰਦਾ। ਮਿਹਨਤ ਕਰਨਾ ਅਤੇ ਵਿਸ਼ਵਾਸ ਰੱਖਣਾ ਸਿੱਖ ਲਓ, ਕਿਉਂਕਿ ਰੱਬ ਹਮੇਸ਼ਾ ਸੱਚੇ ਦਿਲ ਦੀਆਂ ਹੀ ਸੁਣਦਾ ਹੈ। ਜੀਵਨ ਦੀ ਜੰਗ ਵੀ ਭੈਣੋ ਉਹੀ ਜਿੱਤਦਾ ਹੁੰਦਾ ਵਾ ਜੋ ਹਾਰ ਮੰਨਣ ਤੋਂ ਇਨਕਾਰ ਨਹੀਂ ਕਰਦਾ। ਤੂਫਾਨ ਚਾਹੇ ਕਿੰਨਾ ਵੀ ਵੱਡਾ ਕਿਉਂ ਨਾ ਹੋਵੇ, ਪਹਾੜ ਨਹੀਂ ਕਦੇ ਝੁਕਦੇ। ਵੇਖੇ ਨਾ ਅੱਜ ਕੱਲ੍ਹ ਪਹਾੜ ਕਿਤੇ ਝੁਕ ਜਾਣਗੇ? ਨਹੀਂ। ਇਸ ਲਈ ਪਲੀਜ਼ ਆਪਣੇ ਆਪ ਨੂੰ ਕਿਸੇ ਦੇ ਅੱਗੇ ਗਿੜਗੜਾਉਣਾ ਛੱਡ ਦਿਓ। ਹਾਂਜੀ, ਸਭ ਤੋਂ ਪਹਿਲਾਂ ਮੈਂ ਇੱਕ ਪੁਆਇੰਟ ਨੋਟ ਕੀਤਾ, ਸੈਲਫ ਰਿਸਪੈਕਟ। ਆਪਣੀ ਸੈਲਫ ਰਿਸਪੈਕਟ ਲਈ ਬੋਲਣਾ ਸਿੱਖੋ। ਜੇ ਤੁਹਾਨੂੰ ਲੱਗਦਾ ਹੈ ਕਿ ਦੂਸਰਾ ਪਰਸਨ ਤੁਹਾਨੂੰ ਸੈਲਫ ਰਿਸਪੈਕਟ ਨਹੀਂ ਦੇ ਸਕਦਾ, ਚਾਰ ਕਦਮ ਦੂਰੀ ਬਣਾਓ ਉਹਦੇ ਤੋਂ। ਮੈਂ ਇੱਕ ਵੀਡੀਓ ਇਹਦੇ ਵਿੱਚ ਬਣਾਈ ਹੋਈ ਹੈ ਕਿ ਕਿਸ ਤਰੀਕੇ ਦੇ ਲੋਕਾਂ ਤੋਂ ਆਪਾਂ ਨੂੰ ਦੂਰੀ ਪਹਿਲਾਂ ਹੀ ਬਣਾ ਲੈਣੀ ਚਾਹੀਦੀ। ਤੁਸੀਂ ਉਹਨੂੰ ਵੇਖ ਸਕਦੇ ਜੇ ਜਾ ਕੇ, ਚੈਨਲ ਤੇ ਅਪਲੋਡ ਹੈ।
ਉਹਨਾਂ ਲੋਕਾਂ ਤੋਂ ਆਪਣੇ ਆਪ ਹੀ ਦੂਰੀ ਬਣਾ ਲਓ ਜੋ ਤੁਹਾਡੀ ਸੈਲਫ ਰਿਸਪੈਕਟ ਨਹੀਂ ਕਰ ਸਕਦੇ ਜਾਂ ਜਿਨ੍ਹਾਂ ਨੂੰ ਮੀਨਿੰਗ ਹੀ ਨਹੀਂ ਪਤਾ ਕਿ ਸੈਲਫ ਰਿਸਪੈਕਟ ਚੀਜ਼ ਕੀ ਹੁੰਦੀ ਹੈ। ਆਪਣੀ ਸੈਲਫ ਰਿਸਪੈਕਟ ਤੁਹਾਡੇ ਆਪਣੇ ਹੱਥ ਹੈ। ਲੋੜ ਤੋਂ ਵੱਧ ਅਗਲਿਆਂ ਨੂੰ ਸਲਾਹ ਨਾ ਦਿਓ, ਕਿਉਂਕਿ ਤੁਹਾਡੀਆਂ ਸਲਾਹਾਂ ਦੀ ਕਿਸੇ ਨੂੰ ਨਹੀਂ ਲੋੜ। ਉੱਠੋ, ਐਵੇਂ ਰੋਣਾ ਜਾਂ ਪਾ ਕੇ ਨਾ ਬੈਠਿਆ ਕਰੋ, ਕਿਸੇ ਤੋਂ ਉਮੀਦਾਂ ਆਸਾਂ ਛੱਡ ਦਿਓ। ਜਿਵੇਂ ਕਿ ਮੈਂ ਦੂਸਰਾ ਪੁਆਇੰਟ ਨੋਟ ਕੀਤਾ ਨਾ, ਦੂਸਰਿਆਂ 'ਤੇ ਆਸ ਛੱਡੋ। ਤੁਸੀਂ ਦੂਸਰਿਆਂ 'ਤੇ ਆਸ ਹੀ ਕਿਉਂ ਲਾਈਏ? ਉਹਦੇ ਵਿੱਚ ਤੁਹਾਡੇ ਹਸਬੈਂਡ ਵੀ ਹੋ ਸਕਦੇ ਨੇ। ਤੁਸੀਂ ਆਪਣੇ ਹਸਬੈਂਡ 'ਤੇ ਵੀ ਕਿਉਂ ਆਸ ਲਾਈਏ? ਮੈਂ ਇਹ ਨਹੀਂ ਕਹਿੰਦੀ ਕਿ ਆਪਣੇ ਹਸਬੈਂਡ ਨਾਲ ਗਲਤ ਕਰੋ ਜਾਂ ਉਹਨਾਂ ਨੂੰ ਬੁਲਾਓ ਨਾ, ਨਹੀਂ, ਸਭ ਕੁਛ ਕਰੋ। ਪਰ ਜੋ ਇਨਸਾਨ ਤੁਹਾਡੀ ਕਹਿਣ ਨਹੀਂ ਸਮਝ ਰਿਹਾ ਤਾਂ ਤੁਸੀਂ ਉਹਨੂੰ ਸਮਝਾ ਕੇ ਲੈਣਾ ਵੀ ਕੀ ਹੈ? ਜੇ ਉਹ ਆਪਣੀ ਲਾਈਫ ਦੇ ਵਿੱਚ ਖੁਸ਼ ਨੇ, ਅੱਗੇ ਚੱਲ ਰਹੇ, ਤਾਂ ਤੁਸੀਂ ਕਿਉਂ ਨਹੀਂ ਚੱਲ ਸਕਦੇ? ਪਤਾ ਕਈ ਲੇਡੀਜ਼ ਦੀ ਇਹੀ ਪ੍ਰੋਬਲਮ ਹੁੰਦੀ ਹੈ ਕਿ ਜੈਂਟਸ ਤਾਂ ਨਾ ਆਪਣਾ ਦਰਦ ਛੁਪਾ ਕੇ ਨਾ ਅੱਗੇ ਦੇ ਅੱਗੇ ਵੱਧਦੇ ਜਾਂਦੇ ਨੇ, ਪਰ ਲੇਡੀਜ਼ ਉੱਥੇ ਹੀ ਰੋਣਾ ਧੋਣਾ ਜਿਹਾ ਪਾ ਕੇ ਬੈਠੀਆਂ ਰਹਿੰਦੀਆਂ ਵਾ। ਰੋਣਾ ਧੋਣਾ ਛੱਡੋ, ਆਪਣੇ ਹੋਰ ਕੰਮਾਂ ਵੱਲ ਧਿਆਨ ਦਿਓ, ਵਾਧੂ ਕੰਮ ਨੇ ਕਰਨ ਵਾਲੇ। ਜੇ ਵਾਰ-ਵਾਰ ਧਿਆਨ ਉੱਥੇ ਹੀ ਜਾਂਦਾ ਤਾਂ ਆਪਣੇ ਆਪ ਨੂੰ ਇੰਨਾ ਬਿਜ਼ੀ ਕਰ ਲਓ ਕਿ ਤੁਹਾਡਾ ਉੱਥੇ ਤਾਂ ਧਿਆਨ ਜਾਵੇ ਹੀ ਨਾ, ਕਿਉਂਕਿ ਕੋਈ ਵੀ ਆਣ ਕੇ ਤੁਹਾਨੂੰ ਉੱਥੇ ਚੁੱਪ ਨਹੀਂ ਕਰਾਉਣ ਲੱਗਾ। ਜਦ ਜੋ ਜਿਹਨੂੰ ਤੁਸੀਂ ਇੰਨੇ ਟਾਈਮ ਦਾ ਨਹੀਂ ਸਮਝਾ ਸਕੇ ਕਿਸੇ ਇਨਸਾਨ ਨੂੰ, ਤਾਂ ਤੁਸੀਂ ਉਹਨੂੰ ਹੁਣ ਬਾਕੀ ਟਾਈਮ 'ਚ ਵੀ ਨਹੀਂ ਸਮਝਾ ਸਕੋਗੇ, ਕਿਉਂਕਿ ਹਰ ਇਨਸਾਨ ਦੀ ਆਪਣੀ ਮੈਂਟੈਲਿਟੀ ਹੁੰਦੀ ਹੈ। ਜੋ ਇਨਸਾਨ ਜਿਵੇਂ ਸੋਚਦਾ ਉਹਨੇ ਉਵੇਂ ਹੀ ਸੋਚਣਾ ਹੁੰਦਾ ਵਾ। ਤੁਸੀਂ ਕਿਸੇ ਦੀ ਸੋਚ ਨੂੰ ਕਦੇ ਚੇਂਜ ਨਹੀਂ ਕਰ ਸਕਦੇ। ਇਸ ਲਈ ਤੁਸੀਂ ਆਪਣੇ ਫੈਸਲੇ ਦੂਜਿਆਂ 'ਤੇ ਥੋਪਣੇ ਛੱਡ ਦਿਓ। ਨੰਬਰ ਥ੍ਰੀ ਹੈਗਾ ਜੀ, ਰੋਣਾ ਬੰਦ ਕਰ ਦਿਓ। ਭੈਣੋ, ਜਿਹੜੀਆਂ ਭੈਣਾਂ ਨਿੱਕੀ ਨਿੱਕੀ ਗੱਲ 'ਤੇ ਰੋਣ ਲੱਗ ਜਾਂਦੀਆਂ, ਰੋਣਾ ਬੰਦ ਕਰ ਦਿਓ, ਕਿਉਂਕਿ ਕਿਤੇ ਨਾ ਕਿਤੇ ਜਾ ਕੇ ਲਾਈਫ ਦੇ ਵਿੱਚ ਤੁਹਾਨੂੰ ਇਹ ਗੱਲ ਦਾ ਅਹਿਸਾਸ ਹੋਏਗਾ ਕਿ ਤੁਸੀਂ ਸਾਰੀ ਉਮਰ ਆਪਣੀ ਰੋ ਕੇ ਹੀ ਕੱਢਤੀ ਹੈ। ਤੁਹਾਨੂੰ ਇੱਕ ਜ਼ਿੰਦਗੀ ਮਿਲੀ ਹੈ, ਹੱਸੋ ਖੇਡੋ, ਆਪਣੀ ਜ਼ਿੰਦਗੀ 'ਚ ਕੁਛ ਕਰੋ। ਕੀ ਪਤਾ ਕਿੰਨੇ ਕੁ ਸਾਹ ਆਪਾਂ ਨੂੰ ਪਰਮਾਤਮਾ ਨੇ ਦਿੱਤੇ ਨੇ, ਉਹ ਤੁਸੀਂ ਆਪਾਂ ਕਿਸੇ ਦੀਆਂ ਯਾਦਾਂ 'ਚ, ਕਿਸੇ ਨੂੰ ਮਨਾਉਣ 'ਚ, ਕਿਸੇ ਨੂੰ ਆਪਣਾ ਰੋਹ ਪਾਉਣ ਦੇ ਵਿੱਚ ਹੀ ਗਵਾ ਦਿੰਦੇ ਹਾਂ। ਕਿਉਂ? ਜਿਹਨੇ ਨਹੀਂ ਸਮਝਣਾ ਉਹਨੇ ਨਹੀਂ ਸਮਝਣਾ, ਉਹਨਾਂ ਨੂੰ ਸਮਝਾਉਣਾ ਛੱਡ ਦਿਓ। ਤੁਸੀਂ ਰੋਣਾ ਬੰਦ ਕਰੋ, ਆਪਣੀ ਜ਼ਿੰਦਗੀ ਵਿੱਚ ਉੱਠੋ, ਕੁਛ ਕਰੋ, ਜੋ ਵਧੀਆ ਚੀਜ਼ ਹੈ ਉਹ ਕਰੋ, ਕਿਉਂਕਿ ਜੇ ਕੋਈ ਕੰਮ ਕਰੋਗੇ ਆਟੋਮੈਟਿਕਲੀ ਤੁਹਾਡਾ ਧਿਆਨ ਉੱਥੋਂ ਮਿਸਪਲੇਸ ਹੋ ਜਾਏਗਾ। ਰੋਣਾ ਬੰਦ ਕਰੋ ਦੂਸਰਿਆਂ ਵਾਸਤੇ ਕਿ ਇਹਨੇ ਮੇਰੇ ਨਾਲ ਇਹ ਕਰਤਾ, ਉਹਨੇ ਮੇਰੇ ਨਾਲ ਇਹ ਕਰਤਾ। ਜੇ ਕੋਈ ਤੁਹਾਡੇ ਨਾਲ ਮਾੜਾ ਕਰ ਵੀ ਜਾਂਦਾ ਵਾ, ਤੁਸੀਂ ਸਮਝ ਲਓ ਉਸ ਇਨਸਾਨ ਦੀ ਇੰਨੀ ਔਕਾਤ ਹੀ ਨਹੀਂ ਸੀ ਕਿ ਉਹ ਤੁਹਾਡੇ ਬਰਾਬਰ ਕੰਮ ਕਰ ਸਕਦਾ। ਜੇ ਉਹ ਤੁਹਾਨੂੰ ਪਰਮਾਤਮਾ ਨੇ ਉਹਦੇ ਤੋਂ ਦੂਰ ਕਰਤਾ, ਸੋਚੋ ਵੀ ਇਹ ਖਰੇ ਚੰਗਾ ਹੀ ਹੋਣਾ, ਜੇ ਇਹ ਮੇਰੇ ਨਾਲ ਹੋਰ ਟਾਈਮ ਥੋੜ੍ਹਾ ਰਹਿੰਦਾ ਤਾਂ ਇਹਨੇ ਪਤਾ ਨਹੀਂ ਮੇਰਾ ਕੀ ਨੁਕਸਾਨ ਕਰ ਦੇਣਾ ਸੀ। ਜੇ ਤੁਸੀਂ ਉਸ ਇਨਸਾਨ ਤੋਂ ਦੂਰ ਹੋ ਗਏ ਹੋ ਤਾਂ ਚੰਗਾ ਵਾ। ਤੇ ਇਸ ਲਈ ਰੋਣਾ ਬੰਦ ਕਰ ਦਿਓ ਨਿੱਕੀਆਂ ਨਿੱਕੀਆਂ ਗੱਲਾਂ 'ਤੇ। ਕੰਮ ਦੇ ਵਿੱਚ ਧਿਆਨ ਦਿਓ ਆਪਣਾ। ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਆਖਿਆ ਨਾ, ਕੋਈ ਨਾ ਕੋਈ ਵਰਕ ਸ਼ੁਰੂ ਕਰ ਲਓ। ਕਈ ਭੈਣਾਂ ਸਿਲਾਈ ਦਾ ਬਹੁਤ ਸੋਹਣਾ ਕੰਮ ਕਰ ਲੈਂਦੀਆਂ, ਕਈ ਪੜ੍ਹੀਆਂ ਲਿਖੀਆਂ ਭੈਣਾਂ ਨੇ। ਆਪਣੇ ਵਰਕ ਵੱਲ ਧਿਆਨ ਦਿਓ, ਆਪਣੇ ਬੱਚਿਆਂ ਵੱਲ ਧਿਆਨ ਦਿਓ। ਜੋ ਇਨਸਾਨ ਤੁਹਾਨੂੰ ਦੁੱਖ ਦੇ ਰਿਹਾ ਵਾ, ਜੋ ਇਨਸਾਨ ਤੁਹਾਡੀ ਫੀਲਿੰਗ ਨਹੀਂ ਸਮਝ ਪਾ ਰਿਹਾ, ਤੁਸੀਂ ਉਹਨੂੰ ਸਮਝਾਉਣਾ ਹੀ ਬੰਦ ਕਰ ਦਿਓ, ਕਿਉਂਕਿ ਵਾਰ-ਵਾਰ ਸਮਝਾਉਣ ਦੇ ਨਾਲ ਕਿਸੇ ਨੇ ਸਮਝ ਨਹੀਂ ਜਾਣਾ। ਕਿਉਂਕਿ ਆਪਾਂ ਨਾ ਕਈ ਵਾਰ ਐਵੇਂ ਹੁੰਦਾ ਵਾ ਭੈਣੋ, ਵੇਖੋ।
ਜ਼ਰੂਰੀ ਨਹੀਂ ਹੁੰਦਾ ਕਿ ਜਿਹਨੂੰ ਤੁਸੀਂ ਸਮਝਾ ਰਹੇ ਉਹ ਇਨਸਾਨ ਗਲਤ ਹੋਵੇ। ਕਈ ਵਾਰ ਉਹ ਇਨਸਾਨ ਵੀ ਬਹੁਤ ਹੀ ਵਧੀਆ ਇਨਸਾਨ ਹੁੰਦਾ ਹੈ। ਪਰ ਇੱਕ ਕਹਿੰਦੇ ਨੇ ਕਿ ਹਰ ਇੱਕ ਬੰਦੇ ਦੇ ਆਪਣੀ ਸੋਚ ਦਾ ਇੱਕ ਦਾਇਰਾ ਹੁੰਦਾ, ਹਰ ਇੱਕ ਬੰਦਾ ਆਪਣੀ ਮੈਂਟੈਲਿਟੀ ਦੇ ਹਿਸਾਬ ਨਾਲ ਸੋਚਦਾ ਵਾ। ਕਈ ਵਾਰ ਤੁਸੀਂ ਵੀ ਆਪਣੇ ਦਿਲੋਂ ਸਹੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਹੋ, ਪਰ ਅਗਲਾ ਇਨਸਾਨ ਵੀ ਮਾੜਾ ਨਹੀਂ ਹੁੰਦਾ, ਪਰ ਉਹਦੀ ਸੋਚ ਦਾ ਦਾਇਰਾ ਹੀ ਇੰਨੀ ਕੁ ਹੁੰਦਾ ਵਾ, ਜਾਂ ਕਹਿ ਲਓ ਕਈਆਂ ਨੇ ਉਹਦਾ ਦਿਮਾਗ ਹੀ ਇਸ ਤਰੀਕੇ ਨਾਲ ਫਰੈਸ਼ ਕੀਤਾ ਹੁੰਦਾ ਵਾ ਕਿ ਉਹ ਤੁਹਾਡੀ ਸੱਚਾਈ ਚੀਜ਼ ਚੀਜ਼ ਵੀ, ਸੱਚੀ ਚੀਜ਼ ਵੀ ਉਹਨੂੰ ਨਜ਼ਰ ਨਹੀਂ ਆਉਂਦੀ ਹੁੰਦੀ। ਉਹ ਮਤਲਬ ਅਗਲੇ ਦੇ ਕਈ ਮਤਲਬ ਕਿਵੇਂ ਦੱਸਾਂ ਤੁਹਾਨੂੰ ਇਹਦੇ ਵਿੱਚ ਵੀ, ਜਿਵੇਂ ਆਪਣਾ ਹੁੰਦਾ ਨਾ, ਕੋਈ ਇਨਸਾਨ ਬੜਾ ਭੋਲਾ ਭਾਲਾ ਹੁੰਦਾ, ਜਿਹੜੇ ਭੋਲੇ ਭਾਲੇ ਲੋਕਾਂ ਦਾ ਅਕਸਰ ਦੂਸਰੇ ਜਿਹੜੇ ਚਲਾਕ ਲੋਕ ਹੁੰਦੇ ਨੇ ਉਹਦਾ ਫਾਇਦਾ ਚੁੱਕ ਲੈਂਦੇ ਨੇ ਚੁੱਕ ਲੈਂਦੇ ਨੇ। ਉਹੀ ਇਨਸਾਨ ਆਪਣੇ ਪਰਿਵਾਰ ਦੀ ਕਦੀ ਪਰਵਰਿਸ਼ ਨਹੀਂ ਸਹੀ ਕਰ ਸਕਦਾ, ਕਿਉਂਕਿ ਉਹਦੇ ਭੋਲੇਪਨ ਦਾ ਸਾਰਿਆਂ ਨੇ ਫਾਇਦਾ ਚੁੱਕਣਾ ਹੁੰਦਾ। ਅਗਰ ਕੋਈ ਉਹਦਾ ਪਾਰਟਨਰ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਤਾਂ ਉਹਨੂੰ ਲੱਗਦਾ ਕਿ ਸ਼ਾਇਦ ਨਹੀਂ, ਕਿਉਂਕਿ ਉਹਨੂੰ ਉਦੋਂ ਸਮਝ ਆਉਣਾ ਵਾ ਜਦੋਂ ਉਹ ਚੀਜ਼ ਉਹਦੇ ਨਾਲ ਫੇਸ ਟੂ ਫੇਸ ਹੋ ਗਈ, ਕਿਉਂਕਿ ਸਮਾਂ ਬਹੁਤ ਵੱਡਾ ਹੈ, ਇਹ ਜ਼ਿੰਦਗੀ ਬਹੁਤ ਵੱਡੀ, ਸਮਾਂ ਬਹੁਤ ਵੱਡਾ, ਝੂਠ ਦੇ ਪੈਰ ਜ਼ਿਆਦਾ ਲੰਮੇ ਨਹੀਂ ਹੁੰਦੇ, ਇੱਕ ਨਾ ਇੱਕ ਦਿਨ ਸੱਚ ਅਗਲੇ ਦੇ ਸਾਹਮਣੇ ਆ ਹੀ ਜਾਂਦਾ। ਇਸ ਲਈ ਤੁਸੀਂ ਆਪਣਾ ਰੋਣਾ ਬੰਦ ਕਰਕੇ ਕੰਮ ਦੇ ਵਿੱਚ ਧਿਆਨ ਦਿਓ, ਆਪਣੀ ਰਾਏ ਨਾ ਦਿਓ। ਅਗਰ ਤੁਹਾਡੀ ਰਾਏ ਦੀ ਕਿਸੇ ਜਗ੍ਹਾ 'ਤੇ ਨਹੀਂ ਨਾ ਲੋੜ, ਅਗਰ ਤੁਹਾਨੂੰ ਅਗਲਾ ਨਹੀਂ ਪੁੱਛ ਰਿਹਾ ਕਿ ਮੈਂ ਕੰਮ ਕਰਾਂ ਜਾਂ ਨਾ ਕਰਾਂ, ਤੁਸੀਂ ਆਪਣੀ ਰਾਏ ਦੇ ਕੇ ਲੈਣਾ ਕੀ ਹੈ? ਤੁਹਾਡੀ ਰਾਏ ਦੇ ਨਾਲ ਕੋਈ ਕੰਮ ਖਾਸ ਤੇ ਹੋ ਨਹੀਂ ਜਾਣਾ। ਤੁਸੀਂ ਇਹੀ ਰਾਏ ਜਿਹੜੇ ਉਹਨਾਂ ਨੂੰ ਦੇਣੀ, ਇਹੀ ਚੀਜ਼ ਤੁਸੀਂ ਆਪਣੇ ਦਿਮਾਗ 'ਤੇ ਸੋਚੋ। ਜੋ ਚੀਜ਼ ਤੁਸੀਂ ਦਿਮਾਗ 'ਚ ਨਿੱਕੀ ਜਿਹੀ ਗੱਲ ਨੂੰ ਸੋਚ ਸੋਚ ਕੇ ਆਪਣੇ ਮਨ ਦੇ ਵਿੱਚ ਡਿਪਰੈਸ਼ਨ ਕੀਤਾ ਹੋਇਆ ਹੈ, ਸੋਚ ਸੋਚ ਕੇ ਕਿ ਮੈਨੂੰ ਇਹਨੇ ਆਹ ਨਹੀਂ ਕਿਹਾ, ਮੈਨੂੰ ਫਲਾਣੇ ਨੇ ਇਹ ਨਹੀਂ ਕਿਹਾ, ਆਹ ਨਹੀਂ ਕੀਤਾ, ਇਸ ਦੀ ਜਗ੍ਹਾ ਤੁਸੀਂ ਇਹ ਕਿਉਂ ਨਹੀਂ ਸੋਚਦੇ ਕਿ ਮੈਂ ਆਪਣੀ ਜ਼ਿੰਦਗੀ ਨੂੰ ਸਹੀ ਕਿਵੇਂ ਕਰਾਂ? ਜੇ ਮੇਰੇ ਬੱਚੇ ਨੇ, ਮੈਂ ਆਪਣੇ ਬੱਚਿਆਂ ਦਾ ਰਾਹ ਸਹੀ ਕਿਵੇਂ ਕਰਾਂ? ਵੇਖੋ, ਐਵੇਂ ਤਾਂ ਗੁਰੂ ਨਾਨਕ ਦੇਵ ਜੀ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਮਾੜਾ ਆਖਿਆ ਸੀ। ਜੇ ਉਹ ਗੁਰੂ ਸਾਹਿਬ ਇਹਨਾਂ ਲੋਕਾਂ ਦੀ ਪਰਵਾਹ ਕਰਨ ਲੱਗ ਜਾਂਦੇ, ਫਿਰ ਤਾਂ ਉਹ ਇੰਨਾ ਕਦੀ ਕੁਛ ਕਰ ਹੀ ਨਹੀਂ ਸੀ ਸਕਦੇ ਜੋ ਅੱਜ ਆਪਣੇ ਲਈ ਉਹ ਕਰ ਗਏ ਨੇ। ਕਿਉਂਕਿ ਵੇਖੋ, ਦੁਨੀਆ ਨੂੰ ਤੁਸੀਂ ਚੰਗਾ ਵੀ ਕਰ ਲਓਗੇ, ਇਹਨਾਂ ਨੇ ਤਾਂ ਵੀ ਤੁਹਾਨੂੰ ਮਾੜਾ ਕਹਿਣਾ ਵਾ। ਤੁਸੀਂ ਇਹਨਾਂ ਲਈ ਮਾੜਾ ਵੀ ਕਰ ਲਓਗੇ, ਇਹਨਾਂ ਨੇ ਤਾਂ ਵੀ ਤੁਹਾਨੂੰ ਮਾੜਾ ਕਹਿਣਾ ਵਾ। ਜੇ ਤੁਸੀਂ ਆਪਣੀ, ਕਹਿੰਦੇ ਨੇ ਨਾ, ਗਰਦਨ ਵੀ ਕਟਾ ਦੋਗੇ ਨਾ, ਇਹਨਾਂ ਨੇ ਤਾਂ ਵੀ ਮਾੜਾ ਕਹਿ ਦੇਣਾ। ਇਹਨਾਂ ਨੇ ਕਹਿਣਾ ਇੱਥੋਂ ਨਹੀਂ ਸੀ, ਇੱਥੋਂ ਕੱਟਣੀ ਚਾਹੀਦੀ ਸੀ ਗਰਦਨ ਵੀ। ਇਸ ਲਈ ਐਵੇਂ ਨਹੀਂ, ਜੋ ਮਰਜ਼ੀ ਤੁਸੀਂ ਇਸ ਸੰਸਾਰ ਲਈ ਕਰ ਦੋਗੇ, ਇਹਨਾਂ ਨੇ ਤੁਹਾਡਾ ਮੁੱਲ ਨਹੀਂ ਪਾਉਣਾ। ਇਸ ਲਈ ਕਿਸੇ ਦੇ ਕੰਮਾਂ ਦੇ ਵਿੱਚ ਦਖਲ ਅੰਦਾਜ਼ੀ ਦੇਣ ਦੇ ਨਾਲੋਂ, ਕਿਸੇ ਨੂੰ ਆਪਣੀ ਰਾਏ ਦੇਣ ਦੇ ਨਾਲੋਂ, ਕਿਸੇ ਦੇ ਉੱਪਰ ਆਪਣੇ ਫੈਸਲੇ ਥੋਪਣ ਦੇ ਨਾਲੋਂ ਤੁਸੀਂ ਆਪਣਾ ਆਪ ਸੁਧਾਰ ਲਓ। ਅੱਧੇ ਪਰਸੈਂਟ ਅੱਧੇ ਮਸਲੇ ਤੁਹਾਡੇ ਇੱਥੇ ਹੀ ਹੱਲ ਹੋ ਜਾਣੇ ਨੇ। ਚੁੱਪ ਰਹਿਣਾ ਸਿੱਖੋ ਭੈਣੋ, ਜਿੱਥੇ ਤੁਹਾਡੀ ਨਹੀਂ ਨਾ ਲੋੜ, ਨਾ ਬੋਲੋ। ਤੁਹਾਨੂੰ ਪਤਾ ਚੁੱਪ ਇੱਕ ਐਡਾ ਵੱਡਾ ਹਥਿਆਰ ਏ, ਜਿਹੜੀਆਂ ਸਾਰੇ ਸੌ ਸਵਾਲਾਂ ਦੇ ਜਵਾਬ ਇੱਕ ਚੁੱਪ ਹੁੰਦਾ। ਚੁੱਪ ਬੰਦੇ ਨੂੰ ਅੰਦਰੋਂ ਹਿਲਾ ਦਿੰਦੀ ਹੁੰਦੀ ਹੈ। ਚੁੱਪ ਰਹੋਗੇ, ਸੁਖੀ ਰਹੋਗੇ। ਜਿੰਨਾ ਜ਼ਿਆਦਾ ਬੋਲੋਗੇ, ਓਨਾ ਦੁਖੀ ਹੋਵੋਗੇ, ਕਿਉਂਕਿ ਕਈ ਲੋਕਾਂ ਦੀ ਫਿਤਰਤ ਹੀ ਐਵੇਂ ਦੀ ਹੁੰਦੀ ਕਿ ਉਹ ਮਤਲਬ ਮਾੜਾ ਤੇ ਮਾੜਾ ਕਰੀ ਜਾਣਗੇ, ਕਰੀ ਜਾਣਗੇ, ਕਿ ਉਹ ਤੁਹਾਨੂੰ ਉਕਸਾਈ ਜਾਣਗੇ ਕਿ ਤੁਸੀਂ ਕੁਛ ਬੋਲੋ, ਪਰ ਤੁਸੀਂ ਚੁੱਪ ਰਹਿ ਕੇ ਉਹਨਾਂ ਦਾ ਜਵਾਬ ਦੇ ਸਕਦੇ ਹੋ। ਠੀਕ ਹੈ ਭੈਣੋ, ਆਪਣੇ ਆਪ ਲਈ ਉੱਠੋ, ਕਿਸੇ ਲਈ ਦੂਜੇ ਲਈ ਰੋਣਾ ਬੰਦ ਕਰ ਦਿਓ, ਆਪਣੇ ਆਪ ਲਈ ਜੀਣਾ ਸਿੱਖੋ।
ਇਹ ਸਭ ਤੋਂ ਵਧੀਆ ਤਰੀਕਾ ਜੇ। ਕਿਸੇ ਨੂੰ ਸੁਧਾਰਨ ਦੇ ਨਾਲੋਂ ਨਾ ਆਪਾਂ ਆਪਣਾ ਆਪ ਸੁਧਾਰ ਲਈਏ ਨਾ, ਉਹ ਸਭ ਤੋਂ ਵਧੀਆ ਵਾ। ਕਿਉਂਕਿ ਕਈ ਵਾਰ ਅਗਲਾ ਇਨਸਾਨ ਵੀ ਸਹੀ ਹੁੰਦਾ ਵਾ, ਆਪਾਂ ਵੀ ਸਹੀ ਹੁੰਦੇ ਹਾਂ, ਪਰ ਆਪਾਂ ਅਗਲੇ ਦੀ ਨਜ਼ਰਾਂ 'ਚ ਗਲਤ ਸਾਬਤ ਹੋ ਜਾਂਦੇ ਹਾਂ। ਕਿਉਂਕਿ ਜਿਹੜੇ ਚਲਾਕ ਅਤੇ ਚੁਸਤ ਲੋਕ ਹੁੰਦੇ ਨੇ, ਉਹਨਾਂ ਨੇ ਆਪਣੀਆਂ ਚਾਲਬਾਜ਼ੀਆਂ ਇਸ ਤਰੀਕੇ ਨਾਲ ਖੇਡੀਆਂ ਹੁੰਦੀਆਂ ਵਾ ਕਿ ਤੁਸੀਂ ਅਗਲੇ ਨੂੰ ਚਾਹ ਕੇ ਵੀ ਨਹੀਂ ਸਮਝਾ ਸਕਦੇ। ਸੋ ਸਮਾਂ ਬੜਾ ਵੱਡਾ ਵਰਤਕ ਹੈ। ਪਰਮਾਤਮਾ 'ਤੇ ਭਰੋਸਾ ਰੱਖੋ, ਨਾਮ ਬਾਣੀ ਪੜ੍ਹਿਆ ਕਰੋ, ਸਵੇਰੇ ਉੱਠਿਆ ਕਰੋ, ਮੋਰਨਿੰਗ ਵਾਕ ਕਰਿਆ ਕਰੋ। ਹੌਲੀ ਹੌਲੀ ਤੁਹਾਡਾ ਆਪਣੇ ਆਪ ਰੂਟੀਨ ਸੈੱਟ ਕਰ ਹੋ ਜਾਣਾ ਵਾ। ਇਹਨਾਂ ਚੀਜ਼ਾਂ ਵੱਲ ਧਿਆਨ ਹੀ ਦੇਣਾ ਬੰਦ ਕਰ ਦਿਓ। ਸੋ ਜੇ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਔਰ ਸ਼ੇਅਰ ਵੀ ਕਰ ਦਿਓ। ਧੰਨਵਾਦ ਜੀ।